ਤੇ ਆ ਜਾਵੇ। ਵਾਰ-ਵਾਰ ਤੈਨੂੰ ਇਹ 84 ਲੱਖ ਜੂਨ ਦੇ ਵਿੱਚ ਆਉਣਾ ਨਾ ਪਵੇ, ਤੈਨੂੰ ਮਾਲਕ ਨੇ ਸਮਾਂ ਦਿੱਤਾ ਹੈ। ਸੁਣਿਓ ਧਿਆਨ ਨਾਲ, ਆਪਾਂ ਜਿੰਨੇ ਜਾਣੇ ਬੈਠੇ ਆ ਨਾ, ਸਾਰਿਆਂ ਨੂੰ ਪ੍ਰਮਾਤਮਾ ਨੇ, ਵਾਹਿਗੁਰੂ ਜੀ ਨੇ ਇੱਕ ਸਮਾਂ ਦਿੱਤਾ। ਲੈ ਵੀ ਮੈਂ ਤੈਨੂੰ ਵਾਰੀ ਦੇ ਦਿੱਤੀ। ਚੰਗੇ ਕਰਮਾਂ ਕਰਕੇ ਸਾਨੂੰ ਪ੍ਰਮਾਤਮਾ ਨੇ ਵਾਰੀ ਦੇਤੀ। ਕਿਹੜੀ? ਮਨੁੱਖਾ ਜਨਮ। ਹੁਣ ਕੁੱਤੇ ਨੂੰ ਨਹੀਂ ਕਿਹਾ, ਪਸ਼ੂ ਨੂੰ ਨਹੀਂ ਕਿਹਾ। ਕਿੰਨੇ ਮਹਿੰਗੇ ਮਹਿੰਗੇ ਕੁੱਤੇ ਆਪਾਂ ਘਰਾਂ 'ਚ ਰੱਖੇ ਨੇ, ਪਸ਼ੂ ਰੱਖੇ ਨੇ, ਉਹਨਾਂ ਨੂੰ ਥੋੜਾ ਪ੍ਰਮਾਤਮਾ ਕਹਿੰਦੇ ਨੇ। ਆਪਾਂ ਨੂੰ ਕਹਿੰਦੇ ਆ ਨਾ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਆਪਾਂ ਨੂੰ ਕਿਹਾ। ਕਹਿੰਦੇ ਤੇਰਾ ਜਿਹੜਾ ਸਰੀਰ ਹੈ ਨਾ, ਤੇਰਾ ਜਿਹੜਾ ਜਨਮ ਹੈ, ਬਹੁਤ ਮਹਿੰਗਾ ਹੈ, ਚੰਗੇ ਭਾਗਾਂ ਕਰਕੇ ਤੈਨੂੰ ਮੈਂ ਦਿੱਤਾ ਹੈ, ਇਹਨੂੰ ਐਵੇਂ ਨਾ ਗਵਾਈ, ਇਹਨੂੰ ਐਵੇਂ ਨਾ ਸਮਝੀ ਕਿ ਮੈਨੂੰ ਮਿਲ ਗਿਆ। ਮਿਲਿਆ ਪਤਾ ਕਿਵੇਂ ਹੈ? ਸੁਣਿਓ ਧਿਆਨ ਨਾਲ। ਮਿਲਿਆ ਪਤਾ ਕਿਵੇਂ ਹੈ? ਗੁਰਬਾਣੀ ਦਾ ਬਚਨ ਹੈ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਐਵੇਂ ਥੋੜਾ ਮਿਲ ਗਈ ਹੈ, ਚੰਗੇ ਕਰਮਾਂ ਕਰਕੇ ਮਿਲੀ ਹੈ।
ਦੇਹੀ ਪਾਈ।
ਔਰ ਇਹਨੂੰ ਐਵੇਂ ਨਾ ਸਮਝੀ ਕਿ ਠੀਕ ਹੈ। ਯਾਦ ਰੱਖੀ, ਸਰੀਰ ਦੇ ਵਿੱਚ ਜਿਹੜਾ ਕੋਈ ਅੰਗ ਟੁੱਟ ਜਾਂਦਾ ਨਾ, ਲੱਖਾਂ ਰੁਪਈਏ ਲੱਗ ਜਾਂਦੇ ਨੇ ਉਹਨੂੰ ਜੋੜਨ ਵਾਸਤੇ। ਇਹ ਕੋਈ ਸਸਤਾ ਸੌਦਾ ਨਹੀਂ ਹੈ। ਕੋਈ ਗੁਰਦਾ ਬਦਲਣਾ ਪਵੇ, ਕੋਈ ਪ੍ਰੋਬਲਮ ਆ ਜੇ ਨਾ, ਲੱਖਾਂ ਰੁਪਈਏ ਲੱਗ ਜਾਂਦੇ ਇਹਨੂੰ ਠੀਕ ਕਰਾਉਣ ਵਾਸਤੇ। ਕਿੰਨਾ ਮਹਿੰਗਾ ਪਾਰਟ ਹੈ। ਆਪਾਂ ਕਹਿਣੇ, ਕਈ ਵਾਰ ਕਹਿਣੇ ਹੁੰਦੇ ਆ ਨਾ, ਇੰਨੀ ਮਹਿੰਗੀ ਗੱਡੀ ਲਈ ਜਾਂਦਾ, ਇਹਦਾ ਸਪੇਅਰ ਪਾਰਟ ਬੜਾ ਮਹਿੰਗਾ ਹੈ। ਆਖੋ ਵਾਹਿਗੁਰੂ। ਹਾਂਜੀ, ਇੰਨੀ ਮਹਿੰਗੀ ਗੱਡੀ ਲੈ ਲਈ, ਸਪੇਅਰ ਪਾਰਟ ਬੜਾ ਮਹਿੰਗਾ ਹੈ, ਇਹਦਾ ਸਮਾਨ ਸਸਤਾ ਨਹੀਂ ਮਿਲਦਾ, ਲੇਬਰ ਬੜੀ ਹੈ। ਗੱਡੀ ਤੇ ਚਲੋ ਠੀਕ ਹੈ, ਮਿਲ ਜੇਗੀ, ਪਰ ਯਾਦ ਰੱਖਿਓ ਜਿਹੜਾ ਪ੍ਰਮਾਤਮਾ ਨੇ ਆ ਮਨੁੱਖਾ ਜਨਮ ਦਿੱਤਾ, ਇਹਦੇ ਪਾਰਟ ਬੜੇ ਮਹਿੰਗੇ ਨੇ। ਇਹਨੂੰ ਐਵੇਂ ਨਾ ਸਮਝੀ ਕਿ ਠੀਕ ਹੈ ਮੈਨੂੰ ਮਿਲ ਗਿਆ, ਇਹਦੀ ਕਦਰ ਕਰਿਆ ਕਰ। ਗੁਰਬਾਣੀ ਕਹਿੰਦੀ ਹੈ ਨਾ, ਹੀਰੇ ਜੈਸਾ ਜਨਮ ਹੈ।
ਜਨਮ ਹੈ।
ਆਪਾਂ ਇੰਨੇ ਜਾਣੇ ਬੈਠੇ, ਕਿਸੇ ਦੇ ਘਰੇ ਹੀਰਾ ਹੈਗਾ? ਪਰ ਆ ਜਿਹੜਾ ਜਨਮ ਹੈ, ਹੀਰਾ ਹੈ ਸਾਡਾ। ਹੀਰਾ ਕਿਸੇ ਨੇ ਨਹੀਂ ਆਪਾਂ ਵੇਖਿਆ ਹੋਣਾ, ਪਰ ਆ ਜਿਹੜਾ ਪ੍ਰਮਾਤਮਾ ਨੇ ਸਾਨੂੰ ਹੀਰਾ ਦਿੱਤਾ ਹੈ, ਇਹ ਤੇ ਆਪਾਂ ਰੋਜ਼ ਵੇਹਨੇ ਆ ਨਾ। ਇਹਨੂੰ ਐਵੇਂ ਨਾ ਸਮਝੀ। ਪਰ ਮਾਫ ਕਰਿਓ, ਪ੍ਰਮਾਤਮਾ ਨੇ ਸਾਨੂੰ ਜਨਮ ਤੇ ਹੀਰੇ ਵਰਗਾ ਦਿੱਤਾ ਹੈ, ਪਰ ਕੌਡੀ ਬਦਲੇ ਜੇ ਪ੍ਰਮਾਤਮਾ ਦਾ ਨਾਮ ਨਹੀਂ ਜਪਦਾ, ਚੰਗੇ ਕੰਮ ਨਹੀਂ ਕਰਦਾ, ਕੌਡੀਆਂ ਤੋਂ ਮਾੜਾ ਤੂੰ ਤੁਰਿਆ ਜਾਂਦਾ ਹੈ।
ਜਾਏ।
ਯਾਦ ਰੱਖਿਓ, ਮੇਰੇ ਵੱਲ ਧਿਆਨ ਦਿਆ ਜੇ। ਆਪਾਂ ਦੋ ਗੱਲਾਂ ਕਹਿਣੇ ਹੁੰਨੇ ਆ, ਜਿਹੜਾ ਬੰਦਾ ਬਹੁਤ ਵਧੀਆ ਹੋਵੇ ਨਾ, ਆਪਾਂ ਕਹਿਣੇ ਇਹ ਤੇ ਬੰਦਾ ਹੀਰੇ ਵਰਗਾ ਹੈ, ਕਹਿਣੇ ਆ ਨਾ ਆਪਾਂ, ਇਹਦਾ ਕੋਈ ਮੁੱਲ ਨਹੀਂ ਜੀ, ਹੀਰਾ ਹੈ। ਪਹਿਲਾ ਐਗਜ਼ਾਮਪਲ, ਜਿਹੜਾ ਬੰਦਾ ਜਮਾ ਨਿਕੰਮਾ ਹੋਵੇ, ਕੋਈ ਕੰਮ ਨਾ ਕਰਦਾ ਹੋਵੇ, ਵਿਹਲਾ ਰੋਟੀਆਂ ਖਾਣ ਵਾਲਾ ਹੋਵੇ, ਆਪਾਂ ਕਹਿੰਦੇ ਤੇ ਬੰਦਾ ਕੌਡੀ ਦਾ ਨਹੀਂ। ਦੋ ਗੱਲਾਂ ਹੀ ਕਹਿੰਦੇ ਆ, ਇਹ ਤੇ ਬੰਦਾ ਕੌਡੀ ਦਾ ਨਹੀਂ। ਜੇ ਚੰਗਾ ਕੰਮ ਕਰਾਂਗੇ ਤੇ ਲੋਕ ਤੈਨੂੰ ਕਹਿਣਗੇ ਹੀਰਾ ਬੰਦਾ ਹੀਰਾ ਹੈ, ਤੇ ਜੇ ਨਾ ਕਰੇਗਾ ਲੋਕੀ ਤੈਨੂੰ ਕੌਡੀ ਦਾ ਕਹਿਣਗੇ, ਤੇ ਕੌਡੀ ਦੀ ਕੋਈ ਕੀਮਤ ਨਹੀਂ ਹੁੰਦੀ।
ਉਹ ਇਹਨੂੰ ਕੌਣ ਪੁੱਛਦਾ, ਕੌਡੀ ਦਾ ਬੰਦਾ ਇਹ। ਪਰ ਮੇਰੇ ਮਾਲਕ ਕਹਿੰਦੇ ਤੂੰ ਕੌਡੀਆਂ ਵਰਗਾ ਨਹੀਂ, ਤੂੰ ਹੀਰੇ ਵਰਗਾ ਸੀ, ਪਰ ਤੂੰ ਆਪਣੇ ਆਪ ਦੀ ਕਦਰ ਘਟਾ ਲਈ, ਤੂੰ ਆਪਣੇ ਆਪ ਦੀ ਵੈਲਿਊ ਘਟਾ ਲਈ। ਤੂੰ ਮਹਿੰਗਾ ਬੜਾ ਸੀ, ਤੂੰ ਕੀਮਤੀ ਬੜਾ ਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਪਛਾਣ।
ਤੂੰ ਮਹਿੰਗਾ ਬੜਾ ਸੀ, ਪਰ ਤੂੰ ਆਪਣੀ ਕਦਰ ਆਪ ਘਟਾ ਲਈ ਹੈ। ਤੇ ਮੈਂ ਬੜੇ ਵਾਰੀ ਕਹਿਣਾ ਹੁੰਦਾ, ਕਦਰ ਵੀ ਤੂੰ ਆਪਣੀ ਆਪ ਕਰਾਉਣੀ ਹੈ ਤੇ ਬੇਕਦਰੀ ਵੀ ਤੂੰ ਆਪਣੇ ਆਪ ਕਰਾਉਣੀ, ਜਿਹੜਾ ਮਰਜ਼ੀ ਰਾਹ ਚੁਣ ਲੈ। ਚੰਗੇ ਕੰਮ ਕਰਾਂਗੇ, ਚੰਗੇ ਰਾਹ ਤੇ ਤੁਰਾਂਗੇ, ਲੋਕੀ ਕਦਰ ਕਰਨਗੇ। ਮਾੜਾ ਕਰਾਂਗੇ, ਲੋਕੀ ਬੇਕਦਰਾ ਕਰਨਗੇ। ਤੈਨੂੰ ਕਿਸੇ ਨੇ ਨਹੀਂ ਪੁੱਛਣਾ, ਜਿਹੜੇ ਮਰਜ਼ੀ ਰਾਹ ਤੇ ਤੁਰ ਪਏ। ਚੰਗੇ ਮਾੜੇ ਦੋ ਰਾਹ ਨੇ, ਭਾਵੇਂ ਸਾਧ ਬਣ ਜਾ, ਭਾਵੇਂ ਚੋਰ ਬਣ ਜਾ, ਭਾਵੇਂ ਠੱਗ ਬਣ ਜਾ, ਭਾਵੇਂ ਸੰਤ ਬਣ ਜਾ, ਤੇਰੀ ਮਰਜ਼ੀ ਹੈ। ਭਾਵੇਂ ਮਹਾਨ ਬਣ ਤੇ ਭਾਵੇਂ ਸ਼ੈਤਾਨ ਬਣ, ਭਾਵੇਂ ਮਾੜਾ ਬਣ ਤੇ ਭਾਵੇਂ ਚੰਗਾ ਬਣ। ਪਰਮਾਤਮਾ ਨੇ ਤੈਨੂੰ ਇਹ ਨਹੀਂ ਕਿਹਾ ਤੂੰ ਮਾੜਾ ਬਣ, ਤੂੰ ਚੰਗਾ ਬਣ, ਕਿਉਂਕਿ ਤੇਰੇ ਕਰਮ ਚੰਗੇ ਸੀ, ਸਾਨੂੰ ਮਨੁੱਖਾ ਜਨਮ ਮਿਲਿਆ। ਜੇ ਮਾੜੇ ਕਰਮ ਹੁੰਦੇ, ਯਾਦ ਰੱਖੀਂ ਤੂੰ ਵੀ ਕਿਸੇ ਕਿੱਲੇ ਤੇ ਬੱਝਿਆ ਹੋਣਾ ਸੀ ਪਸ਼ੂ ਬਣ ਕੇ। ਆਖੋ ਸਤਨਾਮ ਜੀ।
ਸ਼੍ਰੀ ਵਾਹਿਗੁਰੂ
ਤੇ ਯਾਦ ਰੱਖਿਓ, ਸਾਨੂੰ 84 ਲੱਖ ਜੂਨ ਦਾ ਬਾਦਸ਼ਾਹ ਬਣਾਇਆ ਉਸ ਪ੍ਰਮਾਤਮਾ ਨੇ। 84 ਲੱਖ ਜੂਨ ਦੇ ਵਿੱਚ ਆਪਾਂ ਵੀ ਆਉਣੇ ਆ। ਇੱਕ ਬੰਦਾ ਜਿਹੜਾ ਆਪਣੇ ਮਨ ਦੀ ਮਰਜ਼ੀ ਕਰ ਸਕਦਾ, ਜਦੋਂ ਮਰਜ਼ੀ ਜੀ ਚਾਹਵੇ ਜਿੱਥੇ ਮਰਜ਼ੀ ਜਾ ਸਕਦਾ ਹੈ। ਇੱਕ ਪਸ਼ੂ ਹੈ, ਭਾਵੇਂ ਲੱਖਾਂ ਰੁਪਈਏ ਦਾ ਪਸ਼ੂ ਹੈ, ਪਰ ਤੇਰੇ ਕਿੱਲੇ ਤੇ ਬੱਝਿਆ ਤੇਰੇ ਵੱਲ ਵੇਂਹਦਾ ਹੈ, ਕਦੋਂ ਪਾਣੀ ਪਿਆਊ, ਕਦੋਂ ਪੱਠੇ ਪਾਊ। ਬੋਲੋ ਹੈ ਕਿ ਨਹੀਂ ਹੈ? ਉਹ ਤੇਰੇ ਵੱਲ ਵੇਂਹਦਾ ਹੈ, ਪਰ ਤੂੰ ਮਰਜ਼ੀ ਦਾ ਮਾਲਕ ਹੈ। ਤੇਰਾ ਜਦੋਂ ਜੀ ਕਰਦਾ ਤੂੰ ਰੋਟੀ ਖਾ ਲੈ, ਨਾ ਖਾਵੇਂ, ਤੇਰੇ ਤੇ ਡਿਪੈਂਡ ਹੈ। ਪਰ ਪਸ਼ੂ, ਕੁੱਤੇ, ਪਸ਼ੂ ਪੰਛੀ ਆਪਣੀ ਮਰਜ਼ੀ ਨਹੀਂ ਕਰ ਸਕਦੇ, ਉਹ ਤੇਰੇ ਤੇ ਡਿਪੈਂਡ ਨੇ, ਤੇਰੇ ਅਧੀਨ ਚੱਲਦੇ ਨੇ। ਪਰ ਤੈਨੂੰ ਮੇਰੇ ਮਾਲਕਾਂ ਨੇ ਬਾਦਸ਼ਾਹ ਬਣਾਇਆ, ਇਹਦੀ ਕਦਰ ਕਰਿਆ ਕਰ। ਇਹਨੂੰ ਐਵੇਂ ਨਾ ਸਮਝੀਂ ਕਿ